ਲਹਿਰੇ ਗਾਗੇ ਸੰਗਰੂਰ ਦਾ। ਤੇ ਉਹ ਕਹਿੰਦੇ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਵੀ ਕਹਿੰਦੇ ਰੇਸ ਦੀ ਸ਼ੁਰੂਆਤ ਹੋ ਗਈ ਆ। ਵੀ ਕਹਿੰਦੇ ਵੀ ਘੜੀ ਦੀਆਂ ਸੁੰਗਾਂ ਤੇ ਸਮੁੰਦਰ ਦੀਆਂ ਲਹਿਰਾਂ, ਵੀ ਮੌਤ ਕਦੇ ਵੀ ਕਿਸੇ ਦਾ ਇੰਤਜ਼ਾਰ ਨਹੀਂ ਕਰਦੀ, ਤੇ ਮੌਤ ਕਦੇ ਕਿਸੇ ਦਾ ਇੰਤਜ਼ਾਰ ਨਹੀਂ ਕਰਦੀ। ਇੱਧਰ ਦੇਖਾਂਗੇ, ਆਹ ਮੁੰਡਾ ਭੱਜਾ ਆ ਰਿਹਾ ਵੀ ਖੇਡ ਮੈਦਾਨ ਦੇ ਵਿੱਚ ਵੀ ਬੱਲੇ ਬੱਲੇ ਕਿਹੜਾ ਕਰਵਾ ਦੇਗਾ, ਵੀ ਹਲਕੇ ਹਲਕੇ ਕਦਮਾਂ ਦੇ ਨਾਲ ਵੀ ਅੱਗੇ ਨੂੰ ਵਧਦਾ ਆ ਰਿਹਾ ਹੈ। ਚਾਰ ਚੱਕਰ ਹੋਣੇ ਆ ਤੇ ਕਿਸੇ ਗੱਲ ਨੇ ਪੂਰੇ ਹੋਣੇ ਆ, ਵੀ ਕਿਸੇ ਗੱਲ ਨਾਲ ਹੀ ਪੂਰੇ ਹੋਣੇ ਆ। ਤੇ ਚੱਕ ਮੈਂ ਇੱਕ ਕੁਸਲੇ ਵਾਲਿਆ ਤੇ ਆ ਜਾ ਫਿਰ ਉੱਥੇ।
ਉਹ ਕਹਿੰਦੇ ਮੁੰਡੇ ਨੇ ਸ਼ੂਟ ਵੱਟੀ ਆ। ਉਹ ਕਹਿੰਦੇ ਐਵੇਂ ਫੋਕੀਆਂ ਫੜਾਂ ਤੂੰ ਫਿਰੇ ਮਾਰਦਾ, ਉਹ ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ। ਤੇ ਜਦੋਂ ਟੱਕਰ ਜੇ ਭੈੜੇ ਪਰਿਵਾਰ ਦਾ, ਉਹ ਕਿਤੇ ਵੀ ਨਹੀਂ ਜੀ ਲੱਗਦਾ।
ਉਹ ਘੋੜੀ ਘੋੜੀਆਂ 'ਚ ਵੇਖ ਲਈ ਭਜਾ ਕੇ, ਤੇ ਘਰੇ ਪਤਾ ਕੀ ਲੱਗਦਾ।
ਉਹ ਘੋੜੀ ਪਤਾ ਲੱਗ ਜੂਗਾ ਤੇ ਪਤਾ ਕੀ ਲੱਗਦਾ।
ਕਦੇ ਪਤਾ। ਲਓ ਵੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਉਹ ਦੇਖਾਂਗੇ, ਤਾੜੀ ਤਾੜੀ ਰੁਕਣੀ ਨਹੀਂ ਚਾਹੀਦੀ। ਅੱਜ ਦੇ ਦਿਨ ਦੀ ਲਾਸਟ ਹੀਟ, ਅੱਜ ਦੇ ਦਿਨ ਦੀ ਲਾਸਟ ਵੀ ਲਾਸਟ। ਉਹ ਸਾਹਮਣੇ ਦੇਖਾਂਗੇ ਵੀ ਘੜੀ ਦੀਆਂ ਸੂਈਆਂ ਵੀ ਟਿਕ ਟਿਕ ਕਰਦੀਆਂ। ਤੇ ਸਾਹਮਣੇ ਖੇਡ ਮੈਦਾਨ ਵਿੱਚ ਤੇ ਬੱਲੇ ਬੱਲੇ ਹੋਈ ਪਈ ਆ। ਉਹ ਭਾਜੋ ਮੁੰਡਿਆ ਭਾਜੋ, ਵੀ ਅੱਜ ਦਾ ਸਾਵਣ ਵੀ ਚਾਲ ਖੇਡ ਗਿਆ ਵੀ ਮੋਰਾਂ ਨਾਲ, ਵੀ ਪਹਿਲੇ ਵਾਰੀ ਰੁੱਸਿਆ ਵੀ ਚੰਨ ਚਕੋਰਾਂ ਨਾਲ ਵੀ ਔਖਾ ਕੀਤਾ ਹੋਵੇਗਾ ਵੀ ਕਾਬੂ ਜਜ਼ਬਾਤਾਂ ਤੋਂ, ਵੀ ਚਿੱਟੇ ਦਿਨ ਭਾਰੇ ਪਏ ਹੋਣਗੇ ਕਾਲੀਆਂ ਰਾਤਾਂ ਤੇ, ਵੀ ਦੂਰ ਹੋਣ ਤੋਂ ਪਹਿਲਾਂ ਗੱਲਾਂ ਦਿਲ ਕਰੀਆਂ ਹੋ ਸਕਦੀਆਂ, ਵੀ ਦੂਰ ਹੋਣ ਤੋਂ ਪਹਿਲਾਂ ਗੱਲਾਂ ਦਿਲ ਕਰੀਆਂ ਹੋਣਗੀਆਂ। ਮੈਂ ਪੱਕਾ ਕਹਿ ਸਕਦਾ ਗੁਰਦਾਸਪੁਰੀਓ, ਉਹ ਵਿਜੇ ਆ ਰਿਹਾ ਵੀ ਉਹਨੇ ਮੁੜ ਕੇ ਨਹੀਂ ਤੱਕਿਆ ਤੇ ਅੱਖਾਂ ਭਰੀਆਂ ਹੋਣਗੀਆਂ, ਵੀ ਅੱਖਾਂ ਭਰੀਆਂ ਹੋਣਗੀਆਂ। ਉਹ ਗੁਰਦਾਸਪੁਰ ਵਾਲਾ, ਉਹ ਵਿਜੇ ਪਹਿਲੇ ਨੰਬਰ ਤੇ, ਤੇ ਹਰਿਆਣੇ ਵਾਲਾ ਉਹ ਧਰਮੋ ਤੇ ਰੋਨਾਲਡੋ ਮਿਲਖਾ, ਉਹ ਸੰਦੀਪ, ਉਹ ਪੰਜਾਂ ਛੇਆਂ ਦੀ ਜੋੜੀ। ਤੀਜਾ ਗਿਆ, ਤੀਜਾ ਚੱਕਰ, ਤੀਜਾ ਚੱਕਰ ਜੀ। ਰੋਨਾਲਡੋ, ਰੋਨਾਲਡੋ ਕਰਦਾ ਮੇਲਾ ਚੱਲ ਤੇ ਖਿੱਚ ਕੇ ਰੱਖ ਕੰਮ ਰੋਨਾਲਡੋ ਕਰਦਾ ਮੇਲਾ। ਧਰਮੂ ਦੀ ਜਾਨ ਸਕੰਜੇ ਜੱਟ ਧਰਮੂ ਦੀ 10 ਘੰਟੇ ਬੱਲੇ ਰੌਨਾਲਡੋ ਸਿੱਖਾ ਧਰਮੂ ਦਾ ਜਿਹੜਾ ਆਏ ਆਏ ਕਰਦਾ ਹੈ। ਰੌਨਾਲਡੋ ਕਰਕੇ ਧਰਮੂ ਦਾ ਜਿਹੜਾ ਆਏ ਆਏ ਕਰਦਾ ਹੈ। ਚੱਲੀ ਹੂਰ ਕੱਟ ਮਾਰਦਾ ਤਾਂ।
ਉਹ ਸਾਹਮਣੇ ਦੇਖਾਂਗੇ, ਇਹ ਤਾਂ ਕੱਟ ਤਾਂ ਮਾਰੂ ਆ ਮੁੰਡਾ, ਬਾਟਾਂ ਦੂਰੋਂ ਵੜਦਾ ਤੁਰਿਆ ਆਉਂਦਾ। ਉਹ ਗੁਰਦਾਸਪੁਰ ਵਾਲਾ, ਇੱਕ ਹਰਿਆਣੇ ਵਾਲਾ, ਇੱਕ ਸੰਗਰੂਰ ਵਾਲਾ, ਇੱਕ ਸੁਨਾਮ ਹਰਿਆਣੇ ਦੇ ਵਿੱਚ। ਉਧਰ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਦੋ ਸੰਗਰੂਰ ਵਾਲੇ, ਇੱਕ ਉਧਰ ਕਹਿੰਦੇ ਦੇਖਾਂਗੇ ਫਰੀਦਕੋਟੀਆ ਤੇ ਇੱਕ ਕਹਿੰਦੇ ਹਿਸਾਰ ਵਾਲਾ ਲੱਗਿਆ ਹੋਇਆ ਤੇ ਛੇਆਂ ਦੀ ਜੋੜੀ। ਤੇ ਮਾਰ ਦੋ ਤਾੜੀ, ਖਿੱਚ ਕੇ ਰੱਖੇ ਕੰਮ ਵੀ ਘੜੀ ਦੀਆਂ ਸੂਈਆਂ ਕੱਲਾ ਟਾਈਮ ਦੱਸਦੀਆਂ, ਹਾਦਸੇ ਨਹੀਂ। ਡੇਗੀਆਂ ਥੱਲੇ ਵੀ ਕੱਲੇ ਗੋਲੇ ਲੱਗਦੇ ਆ, ਉਹ ਕਹਿੰਦੇ ਬਾਦਸ਼ਾਹ ਨਹੀਂ, ਵੀ ਬਾਦਸ਼ਾਹ ਨਹੀਂ।
ਕੱਢ ਕੇ ਹੱਟੇ ਚਿੱਟੀ ਚੁੱਕ ਕੇ ਉਹ ਕੀਤੀ ਠੋਕ ਕੇ ਤਸੱਲੀ ਦਿੱਤੀ ਢੰਡ ਮਿੱਤਰੋ। ਉਹ ਰਾਜੇ ਖੱਲੇ ਅੱਤ ਦਾ ਵੀ ਸਿਰਾ ਹੋ ਗਿਆ। ਉਹ ਝੜ ਗਈ ਸਰੀਰ ਵਾਲੀ ਮਿੱਤਰੋ, ਝੜ ਗਈ ਸਰੀਰ ਵਾਲੀ
ਕੰਡ ਮਿੱਤਰੋ। ਇੱਧਰ, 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 ਚੱਕਰ, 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 ਵੀ ਘੁੰਮ ਚਰਖਾ ਘੁੰਮ, ਤੈਨੂੰ ਕਿੱਤਣ ਵਾਲੀ ਜੀਵੇ, ਵੀ ਘੁੰਮ ਚਰਖਾ ਘੁੰਮ, ਤੈਨੂੰ ਕਿੱਤਣ ਵਾਲੀ ਜੀਵੇ।
ਆਹ ਕਹਿੰਦੇ ਮੁੰਡਾ ਗੋਲੀ ਵਰਗਾ, ਉਹ ਮੁੰਡਾ ਕਹਿੰਦੇ ਬਾਜ ਵਰਗਾ ਮੇਰੇ ਮਿੱਤਰੋ, ਉਹ ਮੁੰਡਾ ਕਹਿੰਦੇ ਬਾਜ ਵਰਗਾ।
ਉਹ ਰੌਨਾਲਡੋ ਤਾਂ ਰੌਨਾਲਡੋ ਆ, ਇਹ ਸੰਗਰੂਰ ਵਾਲਾ, ਇਹ ਬਾਬੇ ਨਾਨਕ ਵਾਲੇ ਤੋਂ ਆਇਆ, ਜਿਹਨੂੰ 13-13 ਨੰਬਰ ਮਿਲਿਆ ਸੰਗਰੂਰ ਨੂੰ। ਇਹ ਬਾਬੇ ਨਾਨਕ ਵਾਲੇ ਤੋਂ ਆਇਆ ਕਹਿੰਦੇ। ਇਹ ਰੌਨਾਲਡੋ ਆ। ਇੱਧਰ ਹਰਿਆਣੇ ਵਾਲਾ, ਹਰਿਆਣੇ ਵਾਲਾ, ਉਹ ਕਹਿੰਦੇ ਹਿਸਾਰ ਵਾਲਾ, ਇੱਧਰ ਆਇਆ ਕਹਿੰਦੇ ਸੰਗਰੂਰ ਵਾਲਾ ਪੰਜਵੇਂ ਨੰਬਰ ਤੇ। ਉਹ ਪਾਓ ਮੁੰਡਿਆ ਵੀ ਸੰਗਰੂਰ ਵਾਲਾ।